ਚਾਈਨਾ।
ਹਾਂਜੀ, ਕੀ ਕਹਿਣਾ ਚਾਹੋਗੇ ਜੋ ਅੱਜ ਫੈਸਲਾ ਸੀਗਾ ਪੰਜਾਬ
ਇੱਕ ਇੱਕ ਇੰਟਰਵਿਊ ਮੈਂ ਫਰਾਈਡੇ ਨੂੰ ਦਿੱਤੀ ਸੀ ਬਹੁਤ ਐਗਰੈਸਿਵਲੀ, ਬਟ ਅੱਜ ਮੈਂ ਇੰਟਰਵਿਊ ਦੇਣਾ ਚਾਹੂੰਗੀ ਬਹੁਤ ਹੈਪੀਲੀ ਕਿ B C A management ਨੇ ਤੇ ਗੋਗੀ ਸਰ ਦੇ ਐਫਰਟਸ ਨਾਲ ਸਾਡੀ ਫੀਸ ਜਿਹੜੀ ਹੈ ਉਹ ਘੱਟ ਕਰ ਦਿੱਤੀ ਗਈ ਹੈ, ਜੋ ਕਿ ਅੱਠ ਪਰਸੈਂਟ ਇੰਕਰੀਜ਼, ਜੋ ਕਿ ਗਵਰਨਮੈਂਟ ਗਾਈਡਲਾਈਨਸ ਦੇ ਅਕੋਰਡਿੰਗ ਹੈ, ਤੇ ਅਸੀਂ ਸਾਰੇ ਇਸ ਚੀਜ਼ ਲਈ ਬਹੁਤ ਖੁਸ਼ ਹਾਂ ਕਿ ਡਿਸੀਜਨ ਸਾਡੇ ਪੇਰੈਂਟਸ ਦੇ ਫੇਵਰ ਵਿੱਚ ਲਿਆ ਗਿਆ।
ਕੀ ਡਿਸੀਜਨ ਲਿੱਤਾ ਗਿਆ ਹੁਣ?
ਅ, ਸਾਡੀ ਫੀਸ ਜਿੰਨੀ ਕਿ ਨਾਰਮਲ ਗਾਈਡਲਾਈਨਸ ਦੇ ਅਕੋਰਡਿੰਗ ਵਧਣੀ ਚਾਹੀਦੀ ਸੀ ਅੱਠ ਪਰਸੈਂਟ, ਉਨੀ ਹੀ ਰਹੇਗੀ।
ਪਹਿਲਾਂ ਕਿੰਨੀ ਸੀ ਫੀਸ, ਹੁਣ ਕਿੰਨੀ ਹੋ ਜਾਏਗੀ?
ਪਹਿਲਾਂ ਨੀਅਰ ਅਬਾਊਟ ਉੱਨੀ ਹਜ਼ਾਰ ਤੱਕ ਫੀਸ ਵਧਾਈ ਗਈ ਸੀ, ਹੁਣ ਨੀਅਰ ਅਬਾਊਟ ਚੌਦਾਂ ਐਂਡ ਹਾਫ, ਚੌਦਾਂ ਹਜ਼ਾਰ।
ਸਾਲ ਦੀ?
ਹਾਂਜੀ, ਨੋ, ਕੁਆਟਰਲੀ, ਕੁਆਟਰਲੀ।
ਹੁਣ ਖੁਸ਼ ਹੋ ਤੁਸੀਂ?
ਹਾਂਜੀ, ਬਹੁਤ ਖੁਸ਼।
Thank you.
ਸਾਹਿਬ, ਅ, ਮੇਰੇ ਅੰਕਲ ਸਿਆਲ ਸਾਹਿਬ ਸਿਆਲ ਸਾਹਿਬ ਤੇ ਵੱਡੇ ਵੀਰ ਨੇ ਮਿੰਨੀ ਸਿਆਲ ਸਾਹਿਬ ਔਰ ਸਾਰੀ ਮੈਨੇਜਮੈਂਟ ਔਰ ਸਾਰੇ ਪ੍ਰਿੰਸੀਪਲ ਸਾਹਿਬਾਨ ਔਰ ਜਿੰਨੀ ਮੈਨੇਜਮੈਂਟ ਕਮੇਟੀ ਆ, ਬਹੁਤ ਅੱਛਾ ਇਹਨਾਂ ਨੇ ਕੋਆਪਰੇਟ ਕੀਤਾ। ਪੇਰੈਂਟਸ ਦੀਆਂ ਫੀਲਿੰਗਸ ਨੂੰ ਵੀ ਸਮਝਿਆ ਔਰ ਸਾਡੀ ਜਿਹੜੀ ਬੇਨਤੀ ਸੀ ਉਹਨਾਂ ਨੇ ਕਬੂਲ ਕੀਤੀ ਆ।
ਥੱਲੇ ਥੱਲੇ
ਕੋਈ ਵੀ ਐਕਸਟਰਾ ਚਾਰਜ ਨਹੀਂ ਲਿਆ ਜਾਏਗਾ ਜੋ, ਕਿਉਂਕਿ ਇਸ ਸਕੂਲ ਦਾ ਜੋ ਇਨਫਰਾਸਟ੍ਰਕਚਰ ਇਹਨਾਂ ਨੇ ਦਿਖਾਇਆ, ਵਾਕਈ ਅੱਜ ਤਾਂ ਮੇਰਾ ਵੀ ਦਿਲ ਕਰਿਆ ਮੈਂ ਦੁਬਾਰਾ ਤੋਂ ਇੱਥੇ ਪੜ੍ਹਾਂ, ਕਿਉਂਕਿ ਬੜੇ ਬਿਊਟੀਫੁਲ ਰੂਮ ਜੇ ਉਹ ਹੈ ਨਾ, ਤੇ ਆਬਵੀਅਸਲੀ ਜਦੋਂ ਵੱਡੇ ਅਦਾਰੇ ਚੱਲਦੇ ਆ, ਖਰਚੇ ਹੁੰਦੇ ਆ, ਤਾਂ ਫਿਰ ਰੱਖ ਕੇ ਸਾਹਮਣੇ ਪੈਂਦੇ ਆ, ਪਰ ਉਹਦੇ ਬਾਵਜੂਦ ਜੈਨ ਸਾਹਿਬ ਹੋਰਾਂ ਨੇ ਔਰ ਸਾਰੀ ਮੈਨੇਜਮੈਂਟ ਨੇ, ਸਿਆਲ ਸਾਹਿਬ ਹੋਰਾਂ ਨੇ ਬੜਾ ਜ਼ਿੰਦਾ ਦਿਲੀ ਦਿਖਾ ਕੇ ਬਿਲਕੁਲ ਕਹਤਾ ਵੀ ਗੋਗੀ ਤੁਸੀਂ ਆਏ ਹੋ, ਪੇਰੈਂਟਸ ਆਏ ਨੇ ਸਾਰੇ ਦੇ, ਆਪਾਂ ਬੱਚੇ ਸਾਡੇ ਨੇ, ਅਸੀਂ ਇਹ ਪੜ੍ਹਾਉਣੇ ਵੀ ਆ ਔਰ ਇਹਨਾਂ ਨੂੰ ਆਪਣਾ ਜਿਹੜਾ ਸਾਡਾ ਦੇਸ਼ ਦਾ ਫਿਊਚਰ ਆ, ਇਹ ਫਿਊਚਰ ਮੇਕਰ ਨੇ ਸਾਡੇ ਸਾਰੇ।
ਚੱਕੀ ਯਾਰ। ਚੱਕ
ਔਰ ਆਬਵੀਅਸਲੀ ਜਿਹੜੇ ਫਿਊਚਰ ਮੇਕਰ ਹੁੰਦੇ ਨੇ ਉਹ ਅੱਛਾ ਪ੍ਰੋਡਕਟ ਤਿਆਰ ਕਰਦੇ ਨੇ। ਇੱਥੋਂ ਜਿੰਨੇ ਬੱਚੇ ਜਾਣੇ ਆ, ਉੱਥੋਂ ਇੱਥੋਂ ਜਿੰਨੇ ਵੀ ਅੱਜ ਤੱਕ ਗਏ ਆ ਪੜ੍ਹ ਕੇ, ਅੱਛੇ ਰੁਤਬਿਆਂ ਤੇ ਨੇ ਤੇ ਅੱਗੇ ਵੀ ਅੱਛੇ ਰੁਤਬਿਆਂ ਤੇ ਜਾਣਗੇ। ਉਸ ਤਹਿਤ ਅੱਜ ਕੋਈ ਵੀ ਇਹਨਾਂ ਨੇ ਐਕਸਟਰਾ ਚਾਰਜ ਜਿਹੜਾ ਵੀ ਸੀਗਾ ਸੋਲਾਂ ਹਜ਼ਾਰ ਰੁਪਏ ਸਮਥਿੰਗ, ਉਹ ਨਹੀਂ, ਸਿਰਫ ਅੱਠ ਪਰਸੈਂਟ ਜੋ ਐਨੂਅਲੀ ਇਹਨਾਂ ਦਾ ਬਣਦਾ ਐਜ਼ ਐਜ਼ ਪਰ ਪੰਜਾਬ ਗਵਰਨਮੈਂਟ ਦੇ ਜਿਹੜੇ ਰੂਲ ਐਜੂਕੇਸ਼ਨ ਐਕਟ ਜਿਹੜਾ ਹੈਗਾ, ਉਹਦੇ ਤਹਿਤ ਉਹ ਜ਼ਰੂਰ ਰਿਵਾਈਵ ਹੋਏਗਾ ਹਰ ਸਾਲ। ਉਸ ਤੋਂ ਇਲਾਵਾ ਹੋਰ ਕੁਝ ਨਹੀਂ ਹੋਏਗਾ। ਉੱਦਾਂ ਹੀ ਬੱਚੇ ਪੜ੍ਹਨਗੇ, ਉੱਦਾਂ ਹੀ ਆਪਣੇ ਸਾਰਾ ਇੱਥੇ ਸਿਸਟਮ ਮੈਨੇਜਮੈਂਟ ਉਹਨਾਂ ਨੂੰ ਕਰੇ।
ਤੇ ਮੈਂ ਜਿਹੜੇ ਬੱਚੇ ਨੇ ਪੇਰੈਂਟਸ ਦੇ, ਉਹ ਵੀ ਸੈਟੀਸਫਾਈ ਹੋ ਗਏ ਇਸ ਗੱਲ ਤੋਂ ਜਿਨ੍ਹਾਂ ਨੇ
ਸੈਟੀਸਫਾਈਡ ਜੇ ਲੈ ਹੀ ਕੁਝ ਨਹੀਂ ਰਹੇ, ਸੈਟੀਸਫਾਈਡ ਜੇ ਹੁਣ ਵੀ ਨਾ ਹੋਵੇ ਫਿਰ ਤਾਂ ਫਿਰ ਮੈਂ ਕੁਝ ਨਹੀਂ ਕਰ ਸਕਦਾ।
ਤੇ ਦੂਸਰਾ ਜਿਹੜਾ ਇੱਕ ਲਾਅ ਵੀ ਹੈ ਗਵਰਨਮੈਂਟ ਦਾ ਵੀ ਜਦੋਂ ਫੀਸ ਵਧਾਉਣੀ ਹੈਗੀ ਆ, ਬੋਰਡ ਲੱਗੇ ਹੋਣੇ ਚਾਹੀਦੇ।
ਨਹੀਂ, ਨਹੀਂ, ਉਹ ਤਾਂ ਵੈਬਸਾਈਟ ਤੇ ਪਾਉਂਦੇ।
ਨਹੀਂ, ਵੈਬਸਾਈਟ ਤੇ ਸਕੂਲ ਦੇ ਬਾਹਰ ਵੀ ਵੀ ਹੈਗਾ ਵੀ ਬੋਰਡ ਲੱਗਿਆ ਹੋਣਾ ਚਾਹੀਦਾ।
ਨਹੀਂ, ਉਹ ਅਸੀਂ ਕੁਝ ਹੋਰ ਵੀ ਡਿਸਕਸ਼ਨਸ ਕੀਤੀਆਂ ਨੇ ਸਕੂਲ ਦੀ ਬੈਟਰਮੈਂਟ ਵਾਸਤੇ, ਬੱਚਿਆਂ ਦੀ ਬੈਟਰਮੈਂਟ ਵਾਸਤੇ, ਪੇਰੈਂਟਸ ਦੀ ਬੈਟਰਮੈਂਟ ਵਾਸਤੇ।
ਉਹ ਵੀ ਅਸੀਂ ਆਉਣ ਵਾਲੇ ਟਾਈਮ ਸਾਰੇ ਸੈਟਅਪ ਕਰ ਰਹੇ ਹਾਂ।
ਸਕੂਲ ਦੀ ਬੁੱਕਸ ਤੇ ਡਰੈਸ ਨੂੰ ਵੀ ਲੈ ਕੇ
ਹਾਂ, ਉਹ ਵੀ ਗੱਲ ਹੋ ਗਈ ਆ, ਉਹਦੇ ਲਈ ਵੀ ਅਸੀਂ ਪਲਾਨ ਅਪ ਕਰ ਲਿਆ ਵੀ ਬਿਲਕੁਲ ਵੈਬਸਾਈਟ ਤੇ ਲਿਖਿਆ ਜਾਊਗਾ ਵੀ ਤੁਸੀਂ ਕਿਤੋਂ ਮਰਜ਼ੀ ਬੁੱਕਸ ਲੈ ਸਕਦੇ ਹੋ, ਕੋਈ ਜ਼ਰੂਰੀ ਨਹੀਂ ਤੁਸੀਂ ਪਾਰਟਿਕੂਲਰ ਇੱਕੋ ਕਿਸੇ ਵਿਅਕਤੀ ਵਿਸ਼ੇਸ਼ ਤੋਂ ਲੈਣੀਆਂ ਨੇ। ਕੋਈ ਸਕੂਲ ਵੱਲੋਂ ਐਸਾ ਆਥੋਰਾਈਜ਼ ਨਹੀਂ।
ਸਰ, ਕਈ ਸਕੂਲਾਂ ਦੇ ਵਿੱਚ ਹਜੇ ਵੀ ਇਦਾਂ ਹੀ ਚੱਲਦਾ ਤੇ ਉਹਨਾਂ ਤੇ ਕੋਈ ਕਾਰਵਾਈ ਕੀਤੀ ਜਾਏਗੀ?
ਪਰ ਗੱਲ ਇਹ ਆ, ਸਾਰੇ ਸਕੂਲ ਵੀ ਆਪਣੇ ਨੇ, ਮੈਂ ਕੋਈ ਕੋਈ ਅ, ਉਹ ਈਡੀ ਨਹੀਂ ਹੈਗਾ ਜਿਹੜਾ ਕਾਰਵਾਈਆਂ ਕਰਦਾ। ਮੈਂ ਇੱਕ ਪਬਲਿਕ ਸਰਵੈਂਟ ਆ, ਲੋਕਾਂ ਦੀ ਸੇਵਾ ਕਰਨ ਵਾਲਾ। ਇੱਕ ਸੇਵਾ ਮਿਲੀ ਹੈ, ਮੇਰੇ ਹਲਕੇ ਨੇ ਮੈਨੂੰ ਸੇਵਾ ਦਿੱਤੀ ਹੈ, ਉਸ ਤਹਿਤ ਜਿੱਥੇ ਜਿੱਥੇ ਵੀ ਕੋਈ ਹੋਏਗੀ ਗੱਲ, ਹਾਂ, ਮੈਂ ਫਰਿਆਦ ਲੈ ਕੇ ਜਾ ਸਕਦਾ। ਕਾਰਵਾਈ ਤਾਂ ਬਾਅਦ ਦੀਆਂ ਗੱਲਾਂ ਹੁੰਦੀਆਂ ਨੇ। ਫਰਿਆਦ ਲੈ ਕੇ ਜਾਂਦੇ ਔਰ ਸੁਣੀ ਵੀ ਇਹਨਾਂ ਨੇ ਬੜੇ ਜ਼ਿੰਦਾ ਦਿਲੀ ਨਾਲ ਗੱਲ ਸੁਣੀ, ਦੋ ਘੰਟੇ ਲਾ ਕੇ ਸੰਜੀਦਗੀ ਦੇ ਨਾਲ ਬੱਚਿਆਂ ਦੇ ਫਿਊਚਰ ਬਾਰੇ ਵੀ ਡਿਸਕਸ਼ਨਸ ਕੀਤਾ ਸੀ, ਕੀ ਕੀ ਕਰਾਉਣਾ ਬੱਚਿਆਂ ਨੂੰ। ਮਤਲਬ ਬਹੁਤ ਵੱਡੀਆਂ ਵੱਡੀਆਂ ਚੀਜ਼ਾਂ ਕਰ ਰਿਹਾ ਸਕੂਲ ਇਹ, ਤੇ ਮੈਂ ਇਸ ਚੀਜ਼ ਦਾ ਮਾਣ ਮਹਿਸੂਸ ਕਰਦਾ ਕਿ ਐਸਾ ਵਧੀਆ ਸਕੂਲ ਮੇਰੇ ਹਲਕੇ 'ਚ ਆ, ਜਿਹਦੀ ਕਿ ਮੈਨੂੰ ਨੁਮਾਇੰਦਗੀ ਕਰਨ ਦਾ ਪਰਮਾਤਮਾ ਨੇ ਮੌਕਾ ਦਿੱਤਾ।
ਟਿਊਸ਼ਨ ਫੀਸ ਦੇ ਵਿੱਚ ਅੱਠ ਪਰਸੈਂਟ ਦਾ ਇਨਕਰੀਜ਼ ਹੋਏਗਾ, ਉਸ ਤੋਂ ਇਲਾਵਾ ਕੋਈ ਚਾਰਜੇਸ ਨਹੀਂ?
ਕੋਈ ਕੋਈ ਚਾਰਜ ਨਹੀਂ ਹੋਗਾ।
ਹੋਰ ਕੋਈ ਚਾਰਜ ਨਹੀਂ। ਬੈਠੇ ਆ ਪ੍ਰਧਾਨ ਜੀ ਖੜੇ ਨੇ, ਸਿਆਲ ਸਾਹਿਬ ਖੜੇ, ਪੁੱਛ ਲਓ। ਪੇਰੈਂਟਸ ਵੀ ਖੜੇ ਨੇ ਨਾਲ, ਐਸੋਸੀਏਸ਼ਨ ਦੇ ਜਿਹੜੇ ਮੈਂਬਰ ਨੇ ਉਹ ਵੀ ਖੜੇ ਨੇ।
ਠੀਕ ਹੈ। ਸਿਆਲ ਸਾਹਿਬ, ਘਬਰਾ ਰਹੇ ਹੋ ਵੀ ਅੱਜ ਜਿਹੜਾ ਇਹ ਸਕੂਲ ਦੇ ਵਿੱਚ ਹੋਇਆ ਤੇ ਇਹਦੇ ਵਿੱਚ ਕੀ ਹੁਣ ਸੈੱਟ ਹੋਈ ਹੈਗੀ ਗੱਲਬਾਤ ਪੇਰੈਂਟਸ ਦੇ ਨਾਲ ਜਾਂ
ਇੱਕ ਮਿੰਟ।
ਯਾਰ, ਸਾਰਾ ਮੈਂ ਕਵਰ ਕਰ ਲਿਆ MLA ਸਾਹਿਬ ਨੇ।
ਨਹੀਂ, ਤੁਸੀਂ ਤੁਹਾਡੇ ਵੱਲੋਂ ਇਹ ਕਿਉਂ ਇਹ ਇਹ ਰੌਲਾ ਪਵੇ ਹੀ ਕਿਉਂ ਨਾ, ਪੈਂਦਾ ਹੀ ਕਿਉਂ ਇਸ ਤਰ੍ਹਾਂ ਦਾ ਰੌਲਾ?
ਇੱਕ ਚੀਜ਼ ਹੈ, ਕੋਈ ਵੀ ਅਗਰ ਤੁਸੀਂ ਅੱਛੀ ਸੋਚ ਨਾਲ ਲੈਂਦੇ ਹੋ, ਉਹ ਚੰਗਾ ਨਹੀਂ ਲੱਗਦਾ ਕਿਸੇ ਨੂੰ, ਨਹੀਂ ਵੀ ਪਸੰਦ ਆਉਂਦਾ ਕਿਸੇ ਨੂੰ।
ਆ ਲਾ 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 ਲਾ, ਉਹ ਦੇਖ ਯਾਰ, ਉਹ
ਹੋਇਆ, ਲੇਕਿਨ ਅੱਛਾ ਹੋ ਗਿਆ ਸਾਰਾ ਮੈਨੇਜਮੈਂਟ ਪੇਰੈਂਟਸ ਦੇ ਨਾਲ ਸਾਰਾ I think we are happy, so are they.
ਥੱਲੇ ਨੂੰ ਕਰ ਲਾ। ਸੋਮੀ ਦੇਖ ਸੋਮੀ।
ਠੀਕ ਹੈ, ਓਕੇ ਓਕੇ, ਚਲੋ ਬਾਹਰ ਆ ਜਾਓ।